ਚੂੜੇ ਵੀ ਖਿੱਚੀ ਜਾਂਦੇ ਵਿੱਚ ਹੀ। ਜਿੱਧਰੋਂ ਲਿਆਂਦੀਆਂ ਫੜ ਫੜ ਕੇ ਟਰਾਲੀਆਂ, ਉਧਰ ਹੀ ਚੱਲੀਆਂ।
ਉਹਦਾ ਹਜੇ ਨਾ ਆਹ ਜਿਹੜੀ ਚੀਜ਼ ਬਚਾਉਂਦੀ ਆ, ਆਹ ਜਿਹੜੀ ਆ, ਇਹ ਨੋਚ ਬਣੀ ਆ, ਨਹੀਂ ਤੇ ਤੁਸੀਂ ਕਹਿੰਦੇ ਪੱਥਰ ਲਾ ਦੋ, ਪੱਥਰ ਵੀ ਲੈ ਗਿਆ ਹੁਣ ਇੱਥੋਂ ਗਾਂਹ।
ਪੱਥਰ ਵੀ ਹੁਣ ਵਿੱਚ ਕਾਹ ਕਰ ਲਿਆ ਉਹਨਾਂ ਦੇ, ਆਜੋ ਪਰੇ ਕੀ ਕਰ ਲਊਗਾ।
ਨਹੀਂ, ਪੱਥਰ ਮੈਂ ਨਾ ਬਹਿ ਜਾਣੇ ਥੱਲੇ।
ਬਹਿ ਜਾਣੇ ਆ।
ਥੱਲੇ ਹੀ ਲੱਪਦੇ ਨੇ ਪੱਥਰ ਪੁੱਥਰ।
ਉੱਧਰ ਮੈਂ ਕਿਹਾ ਪਾ ਦੂਗਾ ਰੇਤਾ ਸਾਰਾ ਹੀ ਉਹ।
ਪਾ ਦੇਣਾ ਇਹਨੇ।
ਚਲੋ, ਉਹਨਾਂ ਕੋ ਸਵਾਰ ਜੂ ਕਿਸੇ ਨਾ ਕਿਸੇ ਬੰਨੇ ਬਾਬਾ ਖਵਾਜਾ, ਕਿਤੇ ਵਿਗਾੜ। ਜੋ ਕਰਨਾ ਬਾਬਾ ਖਵਾਜਾ ਕਰ ਲਾ, ਅਜੇ ਤੱਕ ਤਾਂ ਸਾਡੀ ਕੋਈ ਮਾੜੀ ਨਹੀਂ ਕੀਤੀ ਤੂੰ। ਕਰ ਲਾ ਮਾਣਾਈਆਂ ਤੂੰ ਹੁਣ। ਹੈਂ, ਝੋਨੇ ਬਚੇ ਸੀ। ਆਹ ਟੁਕੜੀ ਜੀ ਸਾਡੀ ਬਚੀ ਸੀ। ਹੈਂ। ਮੰਡ ਪ੍ਰਤਾਪਪੁਰ ਵਾਲੀ ਇਹ ਵੀ ਲੈ ਜਾ ਹੁਣ ਤੂੰ। ਕਰ ਲਾ ਮਾਣਾਈਆਂ ਬਾਬਾ ਖਿਜ਼ਰ ਖਵਾਜ। ਆਹ ਹੀ ਆਪਣੀ ਮੋਟਰ। ਆਹ ਹੀ ਝੋਨਾ। ਹੁਣ ਬਾਬਾ ਖਵਾਜਾ।
ਠੀਕ ਸੀ।
ਝੋਨਾ ਤੇ ਬਚਿਆ ਸੀ ਅੱਜ ਦੇ ਦਿਨ ਤੱਕ।
ਇਹ ਵੀ ਪਤਾ ਨਹੀਂ।
ਹੁਣ ਬਾਬਾ ਝੋਨਾ ਤੇ ਤੂੰ ਲਿਆਣਾ ਲੈ ਤੇ ਪੈਲੀ ਸਾਡੀ ਹੁਣ ਛੱਡ ਦੀਂ। ਆਰਜੀ ਬੰਨਾਂ ਦਾ ਸੁੱਖ ਤੇ ਹੈਗਾ ਮਾੜਾ ਮੋਟਾ, ਪਰ ਦੁੱਖ ਜ਼ਿਆਦਾ, ਦੁੱਖ ਜ਼ਿਆਦਾ। ਉਹ ਟੋਏ ਵੀ ਪਾ ਜਾਂਦਾ, ਰੇਤਾ ਵੀ ਪਾ ਜਾਂਦਾ।